ਕਿੱਕਰੋ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਜੀ ਕਹਿੰਦਾ ਸਾਜ਼ਿਸ਼ਾ ਜੀ ਸਾਜ਼ਿਸ਼ ਦੇ ਤਹਿਤ ਕੀਤਾ ਕਿਹਦੀ ਸਾਜ਼ਿਸ਼ਾ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ ਪ੍ਰਗਟਾਵਾ ਕਹਾਵਾ ਸਾਰੇ ਪੰਥ ਕਿਹਦੀ ਸਾਜ਼ਿਸ਼ਾ ਕਿਹੜੇ ਰੋਹ ਦਾ ਪ੍ਰਗਟਾਵਾ ਸੀ ਪੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਗੁਰੂ ਪੰਥ ਨੂੰ ਸਮਰਪਿਤਾਂ ਦਸਮ ਪਾਤਸ਼ਾਹ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨਿਆ ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਐਡਾ ਵੱਡਾ ਕਦਮ ਚੱਕਿਆ ਜੀ ਉਹਨਾਂ ਦਾ ਸਜ਼ਾ ਮੰਨੀ ਨਹੀਂ ਸਜ਼ਾ ਨਹੀਂ ਤਲਖਾ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦੇਣਾ ਜ਼ਮਾਨਤ ਮਿਲਦੀ ਆ ਜਿਹੜਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਾ ਲੀਆ ਹੋ ਉਹ ਹੁਣ ਐਵੇਂ ਅੱਕੀ ਪੁਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਲਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਰਿਹਾ ਉਹਨੂੰ ਕਹ ਤੂੰ ਵਕੀਲ ਆ ਜੇ ਤੈਨੂੰ ਇਤਰਾਸ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਤੇ ਹੁਣ ਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ਸਾਰੀ ਪਾਰਟੀ ਐ ਕਿ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਤਰੀ ਜਿਆਦਾ ਵੱਖਰਾ ਹੋ ਗਿਆ ਸੋ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ